ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਸੋਲਰ ਪੈਨਲ ਲੱਗੇ ਆਂ ਜੀ ਲਵਾਉਣ ਆਪਾਂ ਤੋਂ, ਤਾਂ ਸਭ ਤੋਂ ਪਹਿਲਾਂ ਆਪਾਂ ਕੰਪਨੀ ਦਿਖਾ ਦਈਏ ਤੁਹਾਨੂੰ। ਇਹ ਸਿਸਟਮ ਲੱਗਿਆ ਜੀ ਆਪਾਂ ਵਾਰੀ ਦਾ ਲਵਾਉਣ, ਤੇ ਵਾਰੀ ਦਾ ਸੈੱਟ ਹੈ ਜੀ, ਸਾਰਾ ਔਨ ਗ੍ਰਿਡ ਸੈੱਟ ਹੈ। ਸੋ ਸਾਰੀ ਜਾਣਕਾਰੀ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ। ਸੋ ਔਨ ਗ੍ਰਿਡ ਸੈੱਟ ਹੈ ਜੀ, 6 ਕਿਲੋ ਵਾਟ ਦਾ ਆਪਾਂ ਨੇ ਸੈੱਟ ਲਵਾਇਆ ਤੇ ਬਾਈ ਵੀਰ ਹੋਣੀ ਪਹੁੰਚੇ ਜੀ ਨਾਭੇ ਏਰੀਏ ਦੇ ਵਿੱਚੋਂ। ਸੋ ਸਾਰਾ ਐਡਰੈਸ ਅੱਜ ਦੇ ਬਲੌਗ 'ਚ ਆਪਾਂ ਦੱਸਾਂਗੇ। ਔਨ ਗ੍ਰਿਡ, ਆਫ ਗ੍ਰਿਡ ਬਾਰੇ ਜਾਣਕਾਰੀ ਤੁਹਾਨੂੰ ਸਾਰੀ ਦਿਆਂਗੇ ਆਪਾਂ। ਤੇ ਬਿੱਲ ਵੀ ਚਾਚੀ ਖਾਸੇ ਲੱਗ ਗਏ ਤੇ ਆਉਣ ਹੁਣ ਤਾਂ। ਬਾਕੀ ਫਾਇਦਾ ਕਿਵੇਂ ਹੈ ਜਾਂ ਨਹੀਂ, ਉਹ ਆਪਾਂ ਨੂੰ ਸਾਲ ਦੇ ਵਿੱਚ ਵਿੱਚ ਇਹਦਾ ਪਤਾ ਲੱਗ ਜਾਣਾ।
ਉਹ ਤਾਂ ਹੁਣ ਜਦ ਦੇਖੂਗੇ ਵੀ ਕਿੰਨੀਆਂ ਯੂਨਿਟਾਂ ਬਣਾਉਂਦਾ ਇਹ, ਇਹ ਪਤਾ ਲੱਗੂਗਾ।
ਸੋ ਫਿਲਹਾਲ ਸਬਸਿਡੀ ਦੀ ਸਕੀਮ ਤੇ ਹੈ ਜੀ ਉਪਲਬਧ ਹੈ ਇਹ। 80,000, 70 ਤੋਂ 80,000 ਦੇ ਵਿੱਚ ਵਿੱਚ ਜਿਹੜੀ ਇਹਦੀ ਸਬਸਿਡੀ ਆਪਾਂ ਨੂੰ ਪੈਂਦੀ ਹੈ ਜੀ। ਸੋ ਕਾਫੀ ਵੀਡੀਓਜ਼ ਵੀ ਇਹਦੀਆਂ ਪੈ ਰਹੀਆਂ ਨੇ, ਕਿਉਂਕਿ ਇਹਦਾ ਸਮਾਂ ਵੀ ਇਹੀ ਹੁੰਦਾ, ਮਤਲਬ ਵੀ ਜਦੋਂ ਸੇਵਿੰਗ ਕਰਨ ਦਾ ਆ ਜਾ ਤੂੰ ਆ। ਤੇ ਇਹਦੀਆਂ ਜੋ ਯੂਨਿਟਾਂ ਨੇ ਉਹਨਾਂ ਨੂੰ ਸੇਵਿੰਗ ਕਰਨਾ ਟਾਈਮ ਵੀ ਇਹੀ ਹੁੰਦਾ। ਤੇ ਜੋ ਹੈ ਫੁੱਲ ਜਾਣਕਾਰੀ ਤੁਹਾਨੂੰ ਅੱਜ ਦੇ ਬਲੌਗ 'ਚ ਮਿਲੂਗੀ। ਸੋ ਇੰਨੇ ਫਿਟਿੰਗ ਹੁੰਦੀ ਹੈ ਥੋੜੀ ਬਹੁਤੀ ਤੇ ਵੀਰ ਹੋਣੀ ਆ ਜਾਣ, ਬਾਕੀ ਆਪਾਂ ਬਲੌਗ ਅੱਗੇ ਕੰਟੀਨਿਊ ਕਰਾਂਗੇ। ਸੋ ਇਹਦੀ ਗਾਰੰਟੀ ਵਾਰੰਟੀ ਦੀਆਂ ਸਾਰੀਆਂ ਗੱਲਾਂ ਕਰਨੀਆਂ ਆਪਾਂ ਨੇ, ਕਿੰਨੇ ਟਾਈਮ ਦੀ ਗਾਰੰਟੀ ਵਾਰੰਟੀ ਹੈ। ਇਹਨੂੰ ਆਪਾਂ ਸਾਰਾ ਸਿਸਟਮ ਤੇ ਇਨਵਰਟਰ ਜੋ ਵੀ ਹੈ ਉਹ ਵਾਰੀ ਦਾ ਲਵਾ ਰਹੇ ਹਾਂ ਆਪਾਂ। ਔਨ ਗ੍ਰਿਡ, ਆਫ ਗ੍ਰਿਡ ਦੀਆਂ ਸਾਰੀਆਂ ਅੱਜ ਆਪਾਂ ਤੁਹਾਨੂੰ ਡਿਟੇਲਾਂ ਦਵਾਂਗੇ। ਸੋ ਇੱਕ ਵਾਰ ਸਮਾਨ ਉਤਰ ਜਵੇ ਤੇ ਉਹ ਤੋਂ ਬਾਅਦ ਫਿਟਿੰਗ ਹੋ ਜਾਵੇ ਤੇ ਉਸ ਤੋਂ ਬਾਅਦ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਹੈ ਜਿਹੜੀ ਇਹਦੀ ਅੱਗੇ ਦਿਆਂਗੇ।
ਹਾਂਜੀ, ਅੱਜ ਆਪਣੇ ਪੈਨਲ, ਸੋਲਰ ਪੈਨਲ ਦਾ ਚੱਲ ਰਿਹਾ ਕੰਮ। ਇਹ ਆਪਣਾ ਜਿਵੇਂ ਅੱਜ ਕੱਲ੍ਹ ਬਿੱਲ ਬਹੁਤ ਆਉਣ ਲੱਗ ਗਏ, ਕਿਉਂਕਿ ਹਰੇਕ ਦੇ ਘਰ ਦੇ ਵਿੱਚ ਏਸੀ ਜ਼ਿਆਦਾ ਹੋ ਗਏ, ਹਰੇਕ ਚੀਜ਼ਾਂ ਬਿਜਲੀ ਪਰ ਚੱਲਦੀਆਂ ਨੇ, ਤਾਂ ਬਿੱਲ ਜ਼ੀਰੋ ਕਰਨ ਲਈ ਇਹ ਚੀਜ਼ ਦੀ ਅੱਜ ਦੇ ਟਾਈਮ 'ਚ ਬਹੁਤ ਲੋੜ ਪੈਂਦੀ ਆ। ਤੇ ਆਪਾਂ ਪਹਿਲਾਂ ਆਪਣੇ ਦੂਏ ਘਰ ਲਵਾਉਣ ਦੀ ਟਰਾਈ 'ਚ ਤੇ ਵੀ ਜੇ ਉੱਧਰਲੀ ਛੱਤ ਦੇ ਉੱਪਰ ਆ ਜਾਵੇ, ਪਰ ਉੱਧਰ ਇਹਦੀ ਜਿਹੜੀ ਮੇਜਰਮੈਂਟ ਆ ਉਹ ਸਹੀ ਨਹੀਂ ਆਈ। ਅੱਜ ਫਿਰ ਇੱਧਰ ਇਹ ਆਪਣਾ ਖੁੱਲ੍ਹਾ ਡੁੱਲ੍ਹਾ ਹੀ ਪਿਆ ਤਾ ਸਾਰਾ ਘਰ। ਇੱਧਰ ਉੱਪਰ ਆਪਾਂ ਕੋਈ ਕੰਮ ਜ਼ਿਆਦਾ ਕਰਦੇ ਨਹੀਂ ਹੈਗੇ, ਨਾ ਉੱਪਰ ਇਹ ਆਪਣੇ ਯੂਜ਼ 'ਚ ਆਉਂਦਾ ਏ। ਤੇ ਇਹਨਾਂ ਨੇ ਫਿਰ ਡਾਇਰੈਕਸ਼ਨ ਦੇਖੀ ਵੀ ਸੂਰਜ ਇੱਧਰੋਂ, ਕਿ ਜ਼ਿਆਦਾ ਤਾਂ ਕੰਮ ਇਹਦਾ ਸੂਰਜ ਨਾਲ ਆ, ਰੋਸ਼ਨੀ ਨਾਲ। ਤੇ ਇਹਨਾਂ ਨੇ ਡਾਇਰੈਕਸ਼ਨਾਂ ਸਾਰੀਆਂ ਸੈੱਟ ਕਰਕੇ ਫੇਰ ਉਹ ਤਰੀਕੇ ਨਾਲ ਇੱਕ ਜਗ੍ਹਾ ਫਿਕਸ ਕਰਤਾ। ਤੇ ਸਾਨੂੰ ਤਾਂ ਬੈਨੀਫਿਟ ਲੱਗ ਰਿਹਾ ਇਹਦਾ ਬਹੁਤ, ਕਿਉਂਕਿ ਪਹਿਲਾਂ ਆਪਣੇ ਚਾਚਾ ਜੀ ਨੇ ਉੱਧਰ ਉਹ ਬੈਕ ਸਾਈਡ ਲੱਗਿਆ ਹੋਇਆ, ਉਹਨਾਂ ਤੋਂ ਸਾਰੀ ਜਾਣਕਾਰੀ ਲੱਤੀ ਵੀ ਇਹਦੇ ਵਿੱਚ ਕੀ ਕੁਛ, ਕੀ ਦਿੱਕਤ ਆ, ਕੀ ਨਹੀਂ। ਵੈਸੇ ਦਿੱਕਤ ਤਾਂ ਹਾਲੇ ਤੱਕ ਕੋਈ ਨਹੀਂ ਆਈ, ਇਹਦੇ ਬੈਨੀਫਿਟ ਆ ਜ਼ਿਆਦਾ ਤੋਂ ਜ਼ਿਆਦਾ। ਤੇ ਹਰੇਕ ਚੀਜ਼ ਇਹਨਾਂ ਨੇ ਨਾਲ ਜੋੜੀ ਹੋਈ ਹੈ ਇਹਦੇ, ਅਰਥ ਹੋ ਗਿਆ, ਦੋ ਤਿੰਨ ਚੀਜ਼ਾਂ, ਇੱਕ ਇਹਨਾਂ ਦਾ ਛੋਟਾ ਜਿਹਾ ਇਨਵੇਟਰ ਲੱਗਦਾ ਏ। ਵੀ ਤੁਹਾਨੂੰ ਨਾਲ ਦੀ ਨਾਲ ਸਟੈਪ ਬਾਈ ਸਟੈਪ ਵੀਰਾ ਸਮਝਾਊਗਾ ਸਾਰਾ ਕੁਛ ਵੀ ਕੀ ਕੁਛ ਹੈ ਇਹਦੇ ਵਿੱਚ। ਇਹ ਵੀਰ ਜੀ ਹੋਣੀ ਸੁਖਚੈਨ ਸਿੰਘ ਜੀ ਨੇ। ਕੀ ਹਾਲ ਹੈ ਵੀਰੇ?
ਵਧੀਆ ਜੀ।
ਇਹ ਬ੍ਰਦਰ ਸੋਲੋ ਟੈਕ ਇਹਨਾਂ ਦੀ ਸ਼ਾਪ ਦਾ ਨਾਮ ਆ, ਠੀਕ ਹੈ, ਤੇ ਇਹ ਉਹਦੇ ਨਾਮ ਤੋਂ ਰਜਿਸਟਰ ਇਹਨਾਂ ਦੀ ਸ਼ਾਪ ਤੇ ਉਹਦੇ ਨਾਮ ਤੋਂ ਚਲਾ ਰਹੇ ਨੇ। ਹੋਰ ਵੀਰ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ।
ਤੇ ਦੱਸੋ ਹੁਣ ਇਹਦੇ ਬਾਰੇ।
ਹਾਂਜੀ, ਆਪਾਂ ਨਾ ਬ੍ਰਦਰ ਸੋਲਰ ਟੈਕ ਮਲੇਰਕੋਟਲਾ ਤੋਂ ਆਪਾਂ ਲਾਇਆ ਇਹ ਸਿਸਟਮ 6 ਕਿਲੋ ਵਾਟ ਵਾਰੀ ਦਾ।
ਇਹ ਹੈਗਾ ਪਿੰਡ ਰਜਿੰਦਰਗੜ੍ਹ, ਇਹ ਨੇੜੇ ਪੈ ਜਾਂਦਾ ਆਪਣੇ ਇੱਧਰ ਫਤਿਹਗੜ੍ਹ ਸਾਹਿਬ ਦੇ ਨੇੜੇ ਰਜਿੰਦਰਗੜ੍ਹ ਪਿੰਡ ਹੈ, ਇੱਥੇ ਲਾਇਆ। ਤੇ ਵੀਰਾਂ ਨੇ ਆਪਣਾ ਨੈੱਟ 'ਤੇ ਦੇਖਿਆ ਸਿਸਟਮ ਹੈ ਨਾ, ਆਪਾਂ ਲਾਉਂਦੇ ਰਹਿੰਦੇ ਆਪਾਂ ਸਿਸਟਮ, ਆਪਾਂ ਪਾਉਂਦੇ ਰਹਿੰਦੇ ਨੈੱਟ 'ਤੇ, ਤੇ ਇਹਨਾਂ ਨੇ ਦੇਖਿਆ, ਇਹਨਾਂ ਨੂੰ ਵਧੀਆ ਲੱਗਿਆ ਤੇ ਰੇਟ ਵੀ ਇਹਨਾਂ ਨੂੰ ਜਾਇਜ਼ ਦਿੱਤਾ ਆਪਾਂ ਸਾਰਿਆਂ ਨਾਲੋਂ। ਆਪਣਾ ਮਲੇਰਕੋਟਲਾ ਹੈ, ਫਤਿਹਗੜ੍ਹ ਸਾਹਿਬ, ਇਹਨਾਂ ਨੂੰ ਆਪਾਂ ਰੇਟ ਵੀ ਜਾਇਜ਼ ਦਿੱਤਾ ਤੇ ਸਿਸਟਮ ਪੂਰਾ।
ਤੇ ਵੀਰੇ ਇਹਦਾ ਜ਼ਿਆਦਾ ਬੈਨੀਫਿਟ ਇਲੈਕਟ੍ਰੀਸਿਟੀ ਬਿੱਲ ਆਉਣ ਤੋਂ ਹੀ ਆ?
ਹਾਂਜੀ ਵੀਰੇ, ਜਿੱਦਾਂ ਹੁਣ ਬਿੱਲ ਹੈ ਨਾ ਸਾਰਿਆਂ ਨੂੰ ਜ਼ਿਆਦਾ ਆ ਰਹੇ ਨੇ ਤੇ ਚਿੱਪ ਵਾਲੇ ਮੀਟਰ ਹੋ ਗਏ ਹੈ ਨਾ, ਤੇ ਆਪਾਂ ਬਿੱਲ ਜ਼ੀਰੋ ਕਰਨ ਲਈ ਆਪਾਂ ਜਿੰਨਾ ਕੁ ਐਲੀਜੀਬਿਲਟੀ ਬਣਦੀ ਹੈ ਬੰਦੇ ਦੀ, ਮੰਨ ਲਓ ਯੂਨਿਟਾਂ ਦੀ ਖਪਤ ਆ ਸਾਲ ਦੀ, ਆਪਾਂ ਉਹ ਦੇਖ ਲੈਂਦੇ ਹਾਂ, ਉਸ ਹਿਸਾਬ ਨਾਲ ਆਪਾਂ ਫਿਰ ਉਹ ਉਨੇ ਕਿਲੋ ਵਾਟ ਦਾ ਲਾ ਤਾ, 3 ਦਾ, 4 ਦਾ, 5 ਦਾ, 6 ਦਾ ਹੈ ਨਾ।
ਹਾਂਜੀ। ਹੂੰ। ਹਾਂਜੀ।
ਜਿਵੇਂ ਤੁਹਾਡੇ ਹੁਣ 6 ਦਾ ਲੱਗ ਰਿਹਾ ਸੀ, ਆਪਾਂ 6 ਦਾ ਲਾਤਾ। ਜੇ ਕਿਸੇ ਦੇ 10 ਦਾ ਲਾਤਾ 10 ਦਾ, ਨਹੀਂ 3 ਦਾ ਲਾਤਾ 3 ਦਾ, ਉੱਦਾਂ ਲੱਗਦਾ।
ਵੀ ਜਿਵੇਂ ਤੁਸੀਂ ਘਰਾਂ ਆ ਕੇ ਅਗਲੇ ਦੇ ਸਾਰਾ ਕੁਝ ਪਹਿਲਾਂ ਚੈੱਕ ਕਰ ਲੈਂਦੇ ਆ ਵੀ ਹਾਂ ਵੀ ਇਹਨਾਂ ਦੇ ਘਰਾਂ ਇੰਨੇ ਏਸੀ ਆ, ਆਹ ਚੀਜ਼ ਆ, ਵੀ ਇਹਨਾਂ ਦਾ ਕਿੰਨਾ ਕਿਲੋ ਵਾਟ ਵੀ ਐਲੀਜੀਬਲ ਆ, ਵੀ ਕਿੰਨਾ ਕਿੰਨਾ।
ਪਹਿਲਾਂ ਚੈੱਕ ਕਰਦੇ ਹਾਂ। ਹਾਂਜੀ। ਕਿ ਹਾਂਜੀ ਹਾਂਜੀ, ਕਿੰਨਾ ਕਿਲੋ ਫਿਰ ਸਾਨੂੰ ਉਹਨਾਂ ਮੀਟਰ 'ਤੇ ਵੀ ਅਤੇ ਬਿੱਲ 'ਤੇ ਵੀ ਕਰਵਾਉਣਾ ਪੈਂਦਾ ਵੀ ਮੀਟਰ ਦਾ ਸੈਂਕਸ਼ਨ ਲੋਡ ਕਿੰਨਾ ਹੈ ਨਾ।
ਹਾਂ। ਠੀਕ ਹੈ ਜੀ।
ਮੀਟਰ ਦਾ ਸੈਂਕਸ਼ਨ ਲੋਡ ਉਨਾ ਚਾਹੀਦਾ ਜਿੰਨਾ ਆਪਾਂ ਲਾਉਣਾ ਔਨ ਗ੍ਰਿਡ ਲਈ ਖਾਸ ਕਰਕੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਇਹਦੇ ਵਿੱਚ ਦੇਖੋ ਇਹ ਵੀ ਹੁਣ ਇਸ ਟਾਈਮ ਸਕੀਮ ਹੈਗੀ ਆ ਵੀ 78,000 ਸਬਸਿਡੀ ਮਿਲਦੀ ਆ।
ਠੀਕ ਹੈ ਜੀ।
ਠੀਕ ਹੈ ਜੀ, ਅਤੇ ਦੂਜੀ ਗੱਲ ਜੇ ਲੋਨ ਵੀ ਕਰਵਾਉਣਾ ਕਿਸੇ ਨੂੰ ਹੈ ਨਾ, ਲੋਨ ਵੀ ਹੋ ਜਾਂਦਾ ਇੱਥੇ ਜੀ।
ਓਕੇ, ਵੀ ਲੋਨ ਫੈਸਿਲਿਟੀ ਅਵੇਲੇਬਲ ਹੈਗੀ ਆ?
ਸਰਕਾਰੀ ਬੈਂਕ ਤੋਂ ਲੋਨ ਫੈਸਿਲਿਟੀ ਸਰਕਾਰੀ ਬੈਂਕ ਕਰਦੀ 6% 'ਤੇ ਸਿਰਫ।
ਠੀਕ, ਉਹੀ ਜਿਹੜਾ ਮਾਫੀ ਆ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ ਹੋਰ ਵੀਰੇ ਇਹਦੇ ਵਿੱਚ ਇੱਕ ਜਿਹੜਾ ਆਫ ਗ੍ਰਿਡ ਆਉਂਦਾ ਉਹਦੇ ਬਾਰੇ ਵੀ ਦੱਸੋ, ਵੀ ਲੋਕਾਂ ਦੇ ਕਈ ਵਾਰੀ ਨਾ ਇਹ ਹੁੰਦਾ ਏ ਵੀ ਔਨ ਗ੍ਰਿਡ ਕਿਉਂ ਜ਼ਰੂਰੀ ਆ ਆਫ ਗ੍ਰਿਡ ਨਾਲੋਂ, ਉਹ ਮਾੜਾ ਜਿਹਾ ਦੱਸ ਦਿਓ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਹੈਗਾ ਫਰਕ। ਦੇਖੋ ਜਿਵੇਂ ਜਿੱਥੇ ਜ਼ਿਆਦਾ ਲਾਈਟ ਜਾਂਦੀ ਹੈ ਨਾ, ਉੱਥੇ ਆਫ ਗ੍ਰਿਡ ਦਾ ਫਾਇਦਾ ਵੀਰੇ।
ਹੂੰ।
ਉੱਥੇ ਇੱਦਾਂ ਫਾਇਦਾ ਵੀ ਮੰਨ ਲਓ ਜਿੰਨੇ ਧੁੱਪ ਨਾਲ ਚੱਲ ਜੂ ਕੰਮ, ਰਾਤ ਨੂੰ ਉੱਥੇ ਬੈਟਰੀ ਕੰਮ ਕਰਨੀ ਹੈ ਨਾ, ਅਤੇ ਬੈਕਅਪ ਲਈ ਉਹ ਲੱਗਣੀ ਆ।
ਹਾਂਜੀ।
ਇੱਥੇ ਹੁਣ ਜਿੱਦਾਂ ਆਪਣੇ ਜਿੱਥੇ ਵੀ ਲਾਈਟ ਨਹੀਂ ਜਾਂਦੀ, ਉੱਥੇ ਔਨ ਗ੍ਰਿਡ ਦਾ ਵਧੀਆ ਮਤਲਬ ਫਾਇਦਾ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਮੈਨੂੰ ਇਹ ਦੱਸੋ, ਇਹ ਕਿੰਨੇ ਕੰਪਨੀਆਂ ਚ ਆਉਂਦਾ ਇਹ?
ਇਹ ਵਾਰੀ ਕੰਪਨੀ ਦਾ ਲਾਇਆ ਆਪਾਂ, ਪਰ ਕੰਪਨੀਆਂ ਬਹੁਤ ਆਉਂਦੀਆਂ ਨੇ, ਯੂਟੀਐਲ ਵੀ ਆਉਂਦੀ ਆ, ਲੂਮੀਨਸ ਵੀ ਆਉਂਦੀ ਆ, ਸਰਬੋਟੈਕ ਆਉਂਦੀ ਆ ਜੀ, ਮਾਈਕਰੋਟੈਕ ਆਉਂਦੀ ਆ, ਕੰਪਨੀਆਂ ਬਹੁਤ ਆਉਂਦੀਆਂ, ਪਰ ਅੱਜ ਦੇ ਟਾਈਮ ਦੇਖੋ ਵਾਰੀ ਸਾਨੂੰ ਵਧੀਆ ਹੈਗਾ ਬ੍ਰਾਂਡ।
ਆਪਾਂ ਨੇ। ਠੀਕ ਹੈ ਜੀ। ਵੀ ਜਿਵੇਂ ਬਾਈ ਹੁਣ ਆਪਾਂ ਨੂੰ ਤਾਂ ਚਲੋ ਆਪਾਂ ਨਵੇਂ ਇਹ ਚੀਜ਼ 'ਚ, ਇਹਦਾ ਨਾ ਆਹ ਬ੍ਰਾਂਡ ਆ ਬਾਰੀ, ਇਹ ਬਾਰੀ ਦੇ ਸਿਸਟਮ ਲਾਏ ਆ ਵੀਰੇ ਉਹਨਾਂ ਨੇ ਸਾਰਾ, ਕਹਿੰਦੇ ਵੀ ਫੁੱਲ ਗਾਰੰਟੀ ਦੇਵਾਂਗੇ ਸਾਰਾ ਕੁਝ ਵੀ ਇਹਨਾਂ ਨੇ ਉਹ ਕਰਨਾ ਹੈ।
ਅਤੇ
ਹੁਣ ਜਿਹੜੇ ਇਨਵੇਟਰ ਲੈ ਕੇ ਆਉਣਗੇ ਉਹ ਵੀ ਬਾਰੀ ਦੇ ਹੋਣਗੇ ਆਪਣੇ?
ਹਾਂਜੀ ਹਾਂਜੀ, ਇਨਵਰਟਰ ਵੀ ਵਾਰੀ ਦਾ।
ਤੇ ਕੀ ਕੀ ਲੱਗਦਾ ਨਾਲ ਸਾਰਾ ਕੁਝ ਦੱਸ ਦਿਓ।
ਅਤੇ ਦੇਖੋ ਇੱਕ ਤਾਂ ਪੈਨਲ ਲੱਗਦੇ ਜੀ ਵਾਰੀ ਦੇ, ਅਤੇ ਇਨਵਰਟਰ ਵਾਰੀ ਦਾ ਹੋਊਗਾ ਹੈ ਨਾ।
ਹਾਂਜੀ। ਹਾਂਜੀ।
ਬਾਕੀ DCD ਵੀ ਲੱਗ ਜਾਂਦਾ, ACD ਵੀ ਲੱਗਦਾ, ਬਾਕੀ ਕੋਪਰ ਵਾਇਰਿੰਗ ਹੁੰਦੀ ਆ, ਅਰਥਿੰਗ ਹੁੰਦੀ ਆ, ਉਹ ਸਾਰੀਆਂ ਚੀਜ਼ਾਂ ਸਾਡੀਆਂ ਹੁੰਦੀਆਂ, ਸਾਰੇ ਇਨਕਲੂਡ ਹੁੰਦਾ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਾਰਾ ਕੁਝ ਇਨਕਲੂਡ, ਸਾਰਾ ਕੁਝ ਇਹਨਾਂ ਨੇ ਆਪੇ ਲੈ ਕੇ ਆਉਣਾ, ਆਪਾਂ ਨੂੰ ਤਾਂ ਤੰਗ ਵੀ ਨਹੀਂ ਕਰਨਾ। ਵੀਰੇ ਉਹਨਾਂ ਦੀ ਲੇਬਰ ਵੀ ਨਾਲ ਹੁੰਦੀ ਆ, ਉਹ ਸਾਰੇ ਆ ਕੇ ਆਪਣਾ ਪੂਰਾ ਅਰੇਂਜਮੈਂਟ ਆਪਣੀ ਉਹਦੇ ਹਿਸਾਬ ਨਾਲ ਫਿੱਟ ਕਰਦੇ ਆ। ਠੀਕ ਆ, ਫਿਟਿੰਗ ਦੇਖ ਲਓ ਤੁਸੀਂ, ਕੋਈ ਕਿਸੇ ਪਾਸੇ ਸਾਨੂੰ ਵੀ ਦਿੱਕਤ ਨਹੀਂ ਆਈ। ਤੇ ਸਾਡੀਆਂ ਪੌੜੀਆਂ ਤੇ ਉਹਨਾਂ ਨੇ ਇਹਨਾਂ ਨੇ ਆਪ ਲੋਕੇਸ਼ਨ ਦੇਖ ਕੇ ਆਪ ਸਾਰਾ ਕੁਝ ਸੈੱਟ ਕਰਕੇ ਤਾਂ ਲਾਇਆ। ਇਹ ਤਾਂ ਹੋ ਗਿਆ ਵੀਰੇ ਇਹਦੀਆਂ ਸਾਰੀਆਂ ਆਪਾਂ ਨੂੰ ਵੀ ਕਿਵੇਂ ਇੰਸਟਾਲ ਹੋਇਆ ਹੈ ਨਾ। ਤੇ ਹੁਣ ਇੱਕ ਨਾ ਅੱਜ ਦੇ ਟਾਈਮ 'ਚ ਲੋਕਾਂ ਦੇ ਮਨ 'ਚ ਤੇ ਸਾਡੇ ਮਨ 'ਚ ਵੀ ਤਾਂ ਇਹ ਵੀ ਇਹ ਹਨੇਰੀ ਜਦ ਆਉਂਦੀ ਆ ਤਾਂ ਉਹਨੂੰ ਉਖੜੂਗਾ ਤਾਂ ਨਹੀਂ ਇਹ ਵੀ ਕੋਈ?
ਹਾਂਜੀ। ਨਹੀਂ ਵੀਰੇ, ਆਹ ਦੇਖੋ ਤੁਸੀਂ ਇੱਧਰ ਨਿਗਾਹ ਮਾਰੋ, ਜਿੱਦਾਂ ਅਸੀਂ ਨਾ ਇਹਨੂੰ ਇੱਥੇ ਨਹੀਂ ਪਾਇਆ ਇਹਨੂੰ, ਅਸੀਂ ਇਹਨੂੰ ਪੱਟਿਆ ਥੱਲੋਂ ਫਰਸ਼, ਜਿੱਥੇ ਤੱਕ ਲੈਂਟਰ ਆ ਗਿਆ ਨਾ, ਅਸੀਂ ਉੱਥੇ ਮੰਨ ਲਓ ਇਹਦਾ ਲਾ ਕੇ ਬੇਸ ਪਲੇਟ, ਗਿੱਟੀਆਂ ਲਾ ਕੇ ਲੋਹੇ ਦੀਆਂ, ਉਹ ਲਾ ਕੇ ਅਸੀਂ ਲਗਾਇਆ ਤੇ ਉਹ ਵੀ ਭਰਤਾ ਸੀ ਲੈਂਟਰ ਨਾਲ, ਤੇ ਇੱਥੇ ਤੱਕ ਲੈਂਟਰ ਭਰਿਆ, ਇਹ ਹਿਲਦਾ ਨਹੀਂ ਮੁੜ ਕੇ ਜੀ।
ਹਾਂਜੀ। ਅੱਛਾ ਜੀ। ਠੀਕ। ਠੀਕ ਹੈ ਜੀ। ਹੂੰ। ਇਹ ਨਹੀਂ ਹਿਲਦਾ ਮੁੜ ਕੇ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਹਿਲਦਾ ਜੀ।
ਠੀਕ ਹੈ ਜੀ। ਵੀ ਜਾਣੀ ਕਿ ਉਹਦੇ ਨਾਲ ਹਵਾ ਦੇ ਪ੍ਰੈਸ਼ਰ ਨਾਲ ਇਹਨੂੰ ਵੀ ਨਹੀਂ ਤੇ ਕੋਈ ਦਿੱਕਤ ਆਊਗੀ?
ਨਹੀਂ, ਇਹਨੂੰ ਵੀ ਕੋਈ ਦਿੱਕਤ ਨਹੀਂ ਆਊਗੀ। ਆ ਇੰਨੀ ਅਸੀਂ ਸਪੇਸ ਛੱਡੀ ਹੁੰਦੀ ਹੈ ਹਵਾ ਕ੍ਰਾਸ ਹੋਣ ਲਈ।
ਠੀਕ ਹੈ ਜੀ। ਅੱਛਾ, ਇਹ ਹਵਾ ਕ੍ਰੋਸਿੰਗ ਲਈ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਹਵਾ ਕ੍ਰਾਸ ਲਈ ਛੱਡਿਆ।
ਤੇ ਇੱਕ ਇਹਦੀ ਡਾਇਰੈਕਸ਼ਨ ਜ਼ਰੂਰੀ ਹੁੰਦੀ ਹੈ ਨਾ ਬਣਾਉਣੀ ਵੀ।
ਡਾਇਰੈਕਸ਼ਨ ਵੀਰੇ, ਬਿਲਕੁਲ ਡਾਇਰੈਕਸ਼ਨ ਤੇ ਮੇਨ ਹੈ, ਡਾਇਰੈਕਸ਼ਨ ਦੇ ਨਾਲ ਹੀ ਆਪਾਂ ਯੂਨਿਟਾਂ ਬਣਨੀਆਂ ਨੇ, ਧੁੱਪ ਦੇ ਨਾਲ ਹੀ।
ਹੂੰ। ਠੀਕ ਹੈ। ਤੇ ਵੀਰੇ ਇੱਕ ਇਹਦਾ ਸਾਫ਼ ਸਫਾਈ ਦਾ ਦੱਸੋ, ਕਿੰਨੇ ਟਾਈਮ ਬਾਅਦ ਕਿੰਨਾ ਕਰਨਾ?
ਹਾਂਜੀ ਵੀਰੇ, ਸਾਫ਼ ਸਫਾਈ ਨਾ ਤੁਸੀਂ ਬਸ ਇਹ ਕਹਿ ਲਓ ਵੀ 10 ਦਿਨਾਂ ਬਾਅਦ, 15-20 ਦਿਨਾਂ ਬਾਅਦ ਜਦੋਂ ਗੇੜਾ ਲੱਗੇ ਕੋਠੇ ਤੇ ਨਾ, ਤੁਸੀਂ ਦੇਖਣਾ ਵੀ ਕੋਈ ਪੰਛੀ, ਆਹ ਦੇਖੋ ਹੁਣ ਪੰਛੀ ਹੁਣੀ ਆਉਣ ਲੱਗ ਗਏ ਇੱਥੇ, ਤੁਹਾਡੇ ਜ਼ਿਆਦਾ ਆਉਂਦੇ ਹੋਣਗੇ ਨਾ, ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ ਵੀ ਪੰਛੀ ਨਾ ਇੱਥੇ ਬੈਠਣ, ਜ਼ਿਆਦਾ ਗੰਦ ਨਾ ਪਾਉਣ, ਫਿਰ ਤੁਸੀਂ ਸਾਫ਼ ਸਫਾਈ ਕਰਨੀ ਆ।
ਹਾਂ ਜੀ। ਹਾਂ ਜੀ, ਹਾਂ। ਹਾਂ ਆਪਾਂ ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਅਦਰਵਾਈਜ਼ ਕਿਤੇ ਕਿਤੇ ਤਾਂ ਲੋੜ ਪੈਂਦੀ ਵੀ ਨਹੀਂ, ਮਹੀਨਾ ਮਹੀਨਾ ਲੋੜ ਵੀ ਨਹੀਂ ਪੈਂਦੀ।
ਓਕੇ ਓਕੇ ਓਕੇ।
ਤੁਸੀਂ ਬਸ ਇਹਦੀ ਕੇਅਰ ਰੱਖਿਓ ਨਾ, ਧੋਂਦੇ ਰਹੋ ਇਹਨੂੰ, ਤੁਹਾਡੀਆਂ ਯੂਨਿਟਾਂ ਪੂਰੀਆਂ ਬਣਦੀਆਂ ਰਹਿਣਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਦਿਹਾੜੀ ਦੀਆਂ ਕਿੰਨੀਆਂ ਯੂਨਿਟਾਂ ਬਣਾਉਂਦਾ ਹੈ?
ਜਿਵੇਂ 6 ਕਿਲੋ ਵਾਟ ਹੈ ਇਹ ਬਾਰੀ ਦਾ ਨਾ, ਇਹ ਤੁਹਾਡੀਆਂ ਇਹ ਕਹਿ ਲਓ ਵੀ ਐਵਰੇਜ ਪੂਰੇ ਸਾਲ ਦੀ ਗਰਮੀ ਤੇ ਸਿਆਲ ਨੂੰ ਮਿਲਾ ਕੇ ਨਾ 30 ਯੂਨਿਟਾਂ ਦੇ ਲਗਭਗ ਰਹੂਗੀ।
ਹਾਂ ਜੀ।
ਹੁਣ ਜਿਵੇਂ ਸਿਆਲ ਦੇ ਵਿੱਚ ਘੱਟ ਰਹੂਗੀ ਤਾਂ ਗਰਮੀ ਦੇ ਵਿੱਚ ਵੱਧ ਜੂਗੀ।
ਠੀਕ ਹੈ ਜੀ। 30 ਯੂਨਿਟਾਂ ਦਿਹਾੜੀ ਦੀਆਂ। ਕੀ ਕੀ ਰਹਿ ਗਿਆ?
ਹਾਂਜੀ ਹਾਂਜੀ ਵੀਰੇ, ਹੁਣ ਆਪਣਾ ਇਨਵਰਟਰ ਇੰਸਟਾਲ ਹੋਣ ਤੋਂ ਰਹਿ ਗਿਆ ਹਨਾ।
ਹਾਂਜੀ।
ਆਹ ACDB DCDB ਆਪਾਂ ਨਾਲ ਲਾ ਕੇ ਆਪਾਂ ਉਹ ਵੀ ਇੰਸਟਾਲ ਕਰ ਦੇਣਾ ਹਨਾ, ਕਿਉਂਕਿ ਵਾਰੀ ਦਾ ਹੁਣ ਥੋੜ੍ਹਾ ਜਿਹਾ ਲੇਟ ਹੋ ਗਿਆ, ਬਸ ਆ ਜਾਣਾ ਇਨਵਰਟਰ।
ਠੀਕ। ਠੀਕ ਹੈ ਜੀ। ਓਕੇ। ਵੀ 2 ਕੁ ਦਿਨ ਚ ਆ ਜਾਊਗਾ।
ਹਾਂਜੀ ਹਾਂਜੀ, ਡਿਮਾਂਡ ਜ਼ਿਆਦਾ ਹੋਣ ਕਰਕੇ ਨਾ ਆ ਜਾਣਾ, ਫਿਰ ਉਹ ਆਪਾਂ ਇੰਸਟਾਲ ਕਰਕੇ ਸਾਰਾ ਰੈਡੀ ਹੋ।
ਠੀਕ ਹੈ ਜੀ। ਠੀਕ ਹੈ। ਤੇ ਉਹ ਇੰਸਟਾਲ ਹੋਣਾ ਹੈ। ਤੇ ਇਹਦੇ ਨਾਲ ਕੋਈ ਫਿਊਜ਼ ਸੈਕਸ਼ਨ ਵੀ ਹੁੰਦਾ ਕੋਈ?
ਹਾਂਜੀ ਵੀਰੇ, ਆਹ ਦੇਖੋ, ਆਹ ਉੱਦਾਂ ਉਹੀ ਸਿਸਟਮ ਹੈ ਸਾਰਾ।
ਅੱਛਾ, AMC ਵਾਲੀਆਂ ਸੁੱਚਾਂ ਆ ਗਈਆਂ।
ਹਾਂ ਹਾਂ, ਉੱਦਾਂ ਹੀ, ਹਾਂਜੀ, MC।
ਠੀਕ ਹੈ। ਇਹਨਾਂ ਪਰ ਵੀ ਬਾਰੀ ਲਿਖਿਆ ਹੋਇਆ ਕਿਤੇ?
ਨਹੀਂ ਨਹੀਂ ਨਹੀਂ, ਇਹ ਨਹੀਂ ਬਾਰੀ ਲਾਉਂਦਾ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਇਹ ਬਈ ਸਾਰਾ ਸਿਸਟਮ ਆਪਣਾ ਰੈਡੀ ਆ। ਹੁਣ ਇਹ ਕਿੰਨੇ ਪੈਨਲ ਹੋ ਗਏ ਇਹ? 1 2 3 4 5, ਹਾਂ, 5 ਉੱਪਰ 5 ਥੱਲੇ।
ਇਹ 10 ਵੀਰੇ,
ਤੇ ਇਹ ਵੀਰੇ ਜਿਵੇਂ 6 ਕਿਲੋ ਵਾਟ 'ਚ ਦਸੇ ਲੱਗਦੇ ਆ ਕਿ ਇਹ 6 ਕਿਲੋ ਵਾਟ ਦੇ ਉੱਪਰ ਚਲੇ ਗਿਆ?
ਇਹ 6 ਕਿਲੋ ਵਾਟ ਪੂਰਾ ਹੀ ਬਣਿਆ ਵੀਰੇ।
ਪੂਰਾ ਹੀ ਬਣਿਆ ਇਹਦੇ 10 ਨਾਲ ਇਹ 6 ਕਿਲੋ ਵਾਟ ਪੂਰਾ ਬਣਿਆ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਇਹਨੇ ਇੱਕ ਨਾਲ ਉਹ ਅਰਥ ਕੱਢਦੇ ਨੇ ਹਨਾ, ਇਹਦੇ ਨਾਲ ਤਿੰਨ ਤਾਰਾਂ ਜੋੜੀਆਂ ਹੋਈਆਂ ਅਰਥ ਨਾਲ।
ਹਾਂਜੀ ਵੀਰੇ, ਕੈਮੀਕਲ ਅਰਥਿੰਗ ਹੁੰਦੀ ਆ, ਇਹ ਤਿੰਨ ਅਰਥਿੰਗਾਂ ਹੁੰਦੀਆਂ ਔਨ ਗ੍ਰਿਡ ਦੇ ਵਿੱਚ।
ਠੀਕ, ਔਨ ਗ੍ਰਿਡ ਦੇ ਵਿੱਚ।
ਹਾਂਜੀ ਹਾਂਜੀ, ਉਹ ਕਾਪਰ ਵਾਲੇ ਅਸੀਂ ਅਰਥਿੰਗ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ
ਕਾਪਰ ਸਲੈਬ ਜੋ ਸੱਬਲ ਜੀ ਹੁੰਦੀ ਹੈ ਨਾ, ਉਹ ਸਿੱਧੀਆਂ ਧਰਤੀ 'ਚ ਲੰਘਾ ਕੇ ਉਹ ਕਰਤੀਆਂ।
ਹਾਂਜੀ ਹਾਂਜੀ, ਉਹ ਹੁੰਦਾ ਉਹ ਬਿਲਕੁਲ ਬਿਲਕੁਲ।
ਤੇ ਨਾਲੇ ਠੀਕ ਹੈ, ਕਾਹਤੋਂ ਜ਼ਰੂਰੀ ਆ?
ਅਰਥਿੰਗ ਵੀਰੇ ਦੇਖੋ, ਕਦੇ ਹਨਾ ਕੋਈ ਮੰਨ ਲਓ ਉੱਪਰੋਂ ਹੋ ਗਈ ਬਿਜਲੀ ਦਾ ਕੋਈ ਝਟਕਾ ਕੋਈ ਵੀ ਹਨਾ, ਉਹ ਚੀਜ਼ ਹੁੰਦੀ ਆ, ਉਹਦੇ ਲਈ ਅਰਥਿੰਗ ਕਰਨੀ ਜ਼ਰੂਰੀ ਆ।
ਹਾਂਜੀ। ਠੀਕ ਹੈ ਜੀ।
ਆਪਾਂ ਅਰਥਿੰਗ ਕਰਤੀ ਆ ਤੇ ਆਪਾਂ ਅਰਥਿੰਗ ਤਾਰ ਬਾਹਰ ਦੀ ਨਹੀਂ ਪਾਉਂਦੇ, ਆਪਾਂ PVC pipe ਪੂਰਾ ਵਧੀਆ ਵਾਲਾ ਪਾਉਣੇ ਆ, ਇਹਦੇ ਵਿੱਚ ਦੀ ਆਪਾਂ ਕਰਕੇ ਪਾਉਣੇ ਆ ਵੀਰੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਤੇ ਵੀਰੇ ਉਹਨਾਂ ਨੇ ਆਹ ਪਾਈਪ ਅਲੱਗ ਤੋਂ ਨਾਲ ਲਾ ਕੇ ਤੇ ਅਰਥਿੰਗ ਆਪਣੀ ਉਹ ਥੱਲੇ ਉੱਥੇ ਦੇਤੀ।
ਹਾਂਜੀ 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 ਹਾਂਜੀ
ਤੇ ਤਿੰਨੇ ਪੱਟਣੇ ਪੈਂਦੇ ਇਹਦੇ ਲਈ ਸਪੈਸ਼ਲ?
ਹਾਂਜੀ ਵੀਰੇ, ਤਿੰਨ ਅਲੱਗ-ਅਲੱਗ ਹੋਲ ਹੁੰਦੇ ਆ ਧਰਤੀ ਦੇ ਵਿੱਚ।
ਠੀਕ ਹੈ ਜੀ, ਓਕੇ। ਤੇ ਉਹਨਾਂ ਨੇ ਵੀਰੇ ਉਰੇ ਹੋਲ ਕਰਕੇ ਹਨਾ ਇਹ ਅਰਥਿੰਗ ਦਾ ਕਰਿਆ।
ਹਾਂਜੀ ਵੀਰੇ, ਇਹ ਧਰਤੀ ਦੇ ਵਿੱਚ ਅਰਥ ਕਰਨੇ ਪੈਂਦੇ ਆ ਹਨਾ।
ਠੀਕ ਹੈ ਜੀ।
ਇਹ ਆਪਾਂ ਤਿੰਨੋਂ ਅਲੱਗ-ਅਲੱਗ ਹੋਲ ਕਰਕੇ ਤਿੰਨਾਂ ਦੀ ਕਾਪਰ ਵਾਇਰ ਪਾ ਕੇ ਪ੍ਰੋਪਰ ਹਨਾ।
ਠੀਕ ਹੈ ਜੀ।
ਕਾਪਰ ਵਾਇਰ ਪੈਂਦੀ ਹੈ ਇਹਨੂੰ। ਤੇ ਆਪਾਂ ਪਾਈਪ ਦੇ ਵਿੱਚ ਕਰਕੇ ਇਹ ਮਤਲਬ ਸੇਫ, ਪੂਰਾ ਸੇਫ ਰਹਿ ਕੇ ਚੱਲਦੇ ਆ ਹਨਾ।
ਅੱਛਾ ਜੀ। ਹਾਂਜੀ।
ਅਰਥਿੰਗ ਕੰਡਕਟ ਹੋ ਗਈ ਉਹਦੇ ਨਾਲ।
ਅਰਥਿੰਗ ਕੰਟੈਕਟ ਹੋ ਗਈ ਬਸ। ਇਹ ਜਾਣੀ ਕਿ ਇੰਨਾ ਕਿ ਬਸ ਇੰਨਾ ਕਿ ਸਾਰਾ ਸਿਸਟਮ ਇਹਦੀ ਫਿਟਿੰਗ ਦਾ ਇੰਨਾ ਕੁ।
ਹਾਂਜੀ, ਫਿਟਿੰਗ।
ਤੇ ਜਿਹੜਾ ਵੀਰੇ ਆਪਣਾ ਇਨਵੇਟਰ ਰਹਿ ਗਿਆ ਜਾਂ ਕੁਝ ਹੋਰ ਨਾਲ ਰਹਿ ਗਿਆ, ਉਹ ਆਪਾਂ ਅਗਲੇ ਵਲੌਗ 'ਚ ਜਿੱਦਣ ਇਨਵੇਟਰ ਆ ਜਾਊਗਾ। ਅਜੇ ਬਾਰੀ ਦਾ ਅਵੇਲੇਬਲ ਨਹੀਂ ਮਾਰਕੀਟ 'ਚ?
ਹਾਂਜੀ, ਇਸ ਟਾਈਮ ਮਾਰਕੀਟ ਦੇ ਵਿੱਚ ਅਵੇਲੇਬਲ ਹੈ।
ਅੱਛਾ, ਹਲੇ ਬਾਰੀ ਦਾ ਇਹਨਾਂ ਨੇ ਜਿਹੜਾ ਲਾਉਣਾ ਹੈ ਉਹ ਅਵੇਲੇਬਲ ਨਹੀਂ ਹੈਗਾ, ਤੇ ਜਿੱਦਣ ਆ ਗਿਆ ਉਹ, ਉਦਣ ਆਪਾਂ ਉਹਦਾ ਬਕਾਇਦਾ ਵੀਡੀਓ ਨਾਲ ਪਾਵਾਂਗੇ। ਚਲੋ ਠੀਕ ਹੈ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ।
ਅਰਥਿੰਗ ਕਾਹਤੋਂ ਜ਼ਰੂਰੀ ਆ?